ਲਓ ਜੀ ਸਾਥੀਓ, ਉਗਰਾਹਾਂ ਕਿਸਾਨ ਜਥੇਬੰਦੀ ਵੱਲੋਂ ਰੇਲ ਰੋਕੋ ਧਰਨਾ ਜਿਹੜਾ ਮਾਨਸਾ ਵਿਖੇ ਲੱਗਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਿਸ਼ਾਲ ਇਕੱਠ ਹੈ।
ਉਹਨਾਂ ਧਰਨਿਆਂ ਚੋਂ ਤੋਂ ਗਾਂਹ ਐਲਾਨ ਕੀਤਾ ਜਾਣਾ।
ਬਿਲਕੁਲ ਰੇਲਵੇ ਟਰੈਕ ਤੇ ਮਾਨਸਾ
ਸ਼ਹੀਦ ਭਗਤ ਹੋਣਾਂ ਦੇ
ਧਰਨਾ ਲੱਗਿਆ ਹੋਇਆ ਹੈ। ਆਗੂ ਵਿਚਾਰ ਦੇ ਰਹੇ ਨੇ ਔਰ ਬੜੇ ਅਨੁਸ਼ਾਸਨਮਈ ਤਰੀਕੇ ਦੇ ਨਾਲ ਉਗਰਾਹਾਂ ਜਥੇਬੰਦੀ ਦਾ ਕੇਡਰ ਟਰੈਕ ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਲੇਟੇ ਹੋਏ ਨੇ, ਜੰਮ ਕੇ ਧਰਨਾ ਲਾਇਆ ਹੋਇਆਗਾ।
19 ਤਰੀਕ ਵਾਲੀ ਕਨਵੈਨਸ਼ਨ ਤੇ ਉਹ ਜ਼ਿਲ੍ਹਾ ਪੱਧਰ ਵਾਲੇ
ਮਾਨਸਾ ਧਰਨਾ ਰੇਲਵੇ ਸਟੇਸ਼ਨ ਦੇ ਨੇੜੇ ਰੇਲਵੇ ਟਰੈਕ ਤੇ ਫਾਟਕਾਂ ਦੇ।
ਜਾਣੀ ਉਹ ਕੰਮ ਨੂੰ ਹੋਰ ਅੱਗੇ ਵਧਾਉਣ ਵਾਸਤੇ ਆਪਣੀ।
ਧੰਨਵਾਦ।